ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਲੋ ਜੀ, ਅੱਜ ਆਪਾਂ ਆਮਲੇ ਦਾ ਬਣਾਉਣ ਲੱਗੇ ਹੈਗੇ ਆ ਜੀ ਅਚਾਰ। ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਮੁਰੱਬਾ ਬਣਾਉਣਾ ਦੱਸਿਆ ਸੀ ਤੇ ਅੱਜ ਮੈਂ ਬਣਾਵਾਂਗੀ ਜੀ ਅਚਾਰ। ਅਚਾਰ ਦੇ ਲਈ ਵੀ ਆਪਾਂ ਇਹਦੇ ਵਿੱਚੋਂ ਸਾਫ਼-ਸਾਫ਼ ਜਿਹੇ ਜਿਹੜੇ ਔਲੇ ਹੈਗੇ ਆ ਛਾਂਟ ਲਵਾਂਗੇ। ਤੇ ਲਓ ਜੀ, ਆਪਾਂ ਗਰਮ ਪਾਣੀ ਦੇ ਵਿੱਚ ਆਂਵਲੇ ਆਪਣੇ ਛਾਂਟ ਕੇ ਪਾ ਦਿੱਤੇ ਨੇ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਬੋਇਲ ਕਰਾਂਗੇ। ਪੂਰੇ ਸੌਫਟ ਹੋਣ ਤੱਕ ਜੀ ਆਪਾਂ ਇਹਨਾਂ ਨੂੰ ਪਕਾਵਾਂਗੇ। ਲਓ ਜੀ, ਆਪਣੇ ਔਲੇ ਜਿਹੜੇ ਆ ਬਹੁਤ ਸੌਫਟ ਹੋ ਚੁੱਕੇ ਨੇ। ਲਓ ਜੀ, ਪਾਣੀ ਵਿੱਚੋਂ ਕੱਢ ਕੇ ਆਪਾਂ ਨੇ ਚੰਗੀ ਤਰ੍ਹਾਂ ਔਲੇ ਜਿਹੜੇ ਹੈਗੇ ਆ ਸੁਕਾ ਲਏ ਨੇ। ਔਰ ਮੈਂ ਨਾ ਔਲੇ ਜਿਹੜੇ ਹੈਗੇ ਆ ਸਾਬਤ ਨਹੀਂ ਰੱਖੇ ਹੈਗੇ ਤੇ ਇਹਨਾਂ ਦੀਆਂ ਫਾੜੀਆਂ ਜਿਹੜੀਆਂ ਉਹ ਅਲੱਗ ਕਰ ਲਈਆਂ ਨੇ, ਮਤਲਬ ਟੁਕੜੇ ਟੁਕੜੇ ਇਹਦੇ ਕਰ ਲਏ ਆ ਤੇ ਇਹਦੇ ਨਾਲ ਬਹੁਤ ਹੀ ਵਧੀਆ ਅਚਾਰ ਤਿਆਰ ਹੋਊਗਾ। ਇਹਦੇ ਵਾਸਤੇ ਮਸਾਲੇ ਜੀ ਮੈਂ ਜ਼ਿਆਦਾ ਨਹੀਂ ਲਏ ਹੈਗੇ, ਜੀਰਾ, ਸਾਬਤ ਧਨੀਆ ਤੇ ਜਮੈਣ ਲਈ ਹੈ। ਬਾਕੀ ਆਪਾਂ ਨਮਕ, ਮਿਰਚ, ਹਲਦੀ ਵਗੈਰਾ ਪਾਵਾਂਗੇ ਤੇ ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਵੀ ਪਾ ਦੇਵਾਂਗੇ। ਇਹ ਲੈ ਲਿਆ ਜੀ ਆਪਾਂ ਨੇ ਸਰ੍ਹੋਂ ਦਾ ਤੇਲ ਤੇ ਸਰ੍ਹੋਂ ਦੇ ਤੇਲ ਵਿੱਚ ਆਪਾਂ ਜਿਹੜੇ ਮਸਾਲੇ ਹੈਗੇ ਨੇ ਸਾਰੇ ਵਿੱਚ ਐਡ ਕਰ ਦੇਵਾਂਗੇ। ਵਿੱਚ ਆਪਾਂ ਨਮਕ, ਮਿਰਚ, ਹਲਦੀ ਤੇ ਗਰਮ ਮਸਾਲਾ ਵੀ ਪਾ ਦੇਵਾਂਗੇ ਤੇ ਥੋੜ੍ਹਾ ਜਿਹਾ ਮਸਾਲਿਆਂ ਨੂੰ ਆਪਾਂ ਫਰਾਈ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਜਿਹਦੇ ਵਿੱਚ ਆਪਣੇ ਔਲੇ, ਸਾਰੀਆਂ ਫਾੜੀਆਂ ਕੀਤੀਆਂ ਹੋਈਆਂ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਸਾਲੇ ਮਿਕਸ ਹੋਣ ਤੱਕ ਹਿਲਾਵਾਂਗੇ, ਪਰ ਫਲੇਮ ਆਪਾਂ ਥੋੜ੍ਹੀ ਹਾਈ ਮੀਡੀਅਮ ਹੀ ਰੱਖਾਂਗੇ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ ਸਾਰੇ ਮਸਾਲੇ ਤੇ ਉਦੋਂ ਤੱਕ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਹੈ, ਕਿਉਂਕਿ ਮਸਾਲੇ ਵੀ ਥੱਲੇ ਨਹੀਂ ਲੱਗਣੇ ਚਾਹੀਦੇ ਹੈਗੇ। ਬਸ ਇਹਨੂੰ ਆਪਾਂ ਹਿਲਾਉਂਦੇ ਹੈ, ਸਾਰਾ ਮਸਾਲਾ ਜਿਹੜਾ ਹੈਗਾ ਏ ਔਲਿਆਂ ਦੇ ਵਿੱਚ ਮਿਕਸ ਕਰਾਂਗੇ। ਜੇ ਆਪਾਂ ਇਸ ਤਰ੍ਹਾਂ ਟੁਕੜੇ ਕਰਕੇ ਅਚਾਰ ਪਾਉਂਦੇ ਤਾਂ ਇਹਦੇ ਵਿੱਚ ਮਸਾਲਾ ਜਿਹੜਾ ਹੈਗਾ ਬਹੁਤ ਛੇਤੀ ਮਿਕਸ ਹੋ ਜਾਂਦਾ ਤੇ ਖਾਣ ਵਿੱਚ ਵੀ ਬਹੁਤ ਹੀ ਟੇਸਟੀ ਲੱਗਦਾ ਏ। ਤੇ ਲਓ ਜੀ, ਆਪਣਾ ਮਸਾਲਾ ਤਕਰੀਬਨ ਹੋ ਗਿਆ ਜੀ ਮਿਕਸ ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਜੀ ਗੁੜ ਕੁੱਟ ਕੇ, ਕਿਉਂਕਿ ਗੁੜ ਦੇ ਨਾਲ ਫਿਰ ਜਿਹੜੀ ਇਹਦੀ ਖਟਾਸ ਹੈਗੀ ਆ ਥੋੜ੍ਹੀ ਜਿਹੀ ਘੱਟ ਹੋ ਜੂਗੀ। ਬਹੁਤ ਹੀ ਖੱਟੇ ਹੁੰਦੇ ਆ ਤੇ ਇਹਦੇ ਨਾਲ ਮਿਠਾਸ ਜਿਹੜੀ ਹੈਗੀ ਹੈ ਉਹ ਬੈਲੈਂਸ ਜਿਹਾ ਬਣ ਜਾਂਦਾ ਖੱਟੇ ਮਿੱਠੇ ਦਾ। ਤੇ ਇਸ ਕਰਕੇ ਮੈਂ ਇਹਦੇ ਵਿੱਚ ਗੁੜ ਪਾਇਆ ਤੇ ਇਹ ਥੋੜ੍ਹਾ ਜਿਹਾ ਕਾਲਾ ਨਮਕ ਪਾਇਆ ਹੈ। ਤੇ ਚਲੋ ਜੀ, ਆਪਾਂ ਇਹਨੂੰ ਕਰਦੇ ਹਾਂ ਮਿਕਸ ਤੇ ਬਸ ਆਪਣਾ ਆਂਵਲੇ ਦਾ ਅਚਾਰ ਜੋ ਹੈਗਾ ਜੀ ਤਿਆਰ ਹੋ ਗਿਆ ਏ। ਦੇਖੋ, ਲੁੱਕ ਵੀ ਬਹੁਤ ਵਧੀਆ ਆਈ ਹੈ ਤੇ ਖਾਣ ਵਿੱਚ ਵੀ ਬਹੁਤ ਹੀ ਟੇਸਟੀ ਬਣਿਆ ਹੈ ਅਚਾਰ। ਔਰ ਗੁੜ ਪਾਉਣ ਦੇ ਨਾਲ ਦੇਖੋ ਕਲਰ ਵੀ ਚੇਂਜ ਹੋ ਗਿਆ ਹੈ, ਕਾਫੀ ਵਧੀਆ ਲੱਗ ਰਿਹਾ ਹੈ ਹੁਣ ਦੇਖਣ ਨੂੰ ਵੀ ਤੇ ਖਾਣ ਵਿੱਚ ਵੀ ਬਹੁਤ ਹੀ ਟੇਸਟੀ ਬਣਿਆ ਹੈ। ਤੇ ਚਲੋ ਜੀ, ਜਿਨ੍ਹਾਂ ਨੂੰ ਵੀ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਕਮੈਂਟਸ ਕਰਕੇ ਜ਼ਰੂਰ ਦੱਸਿਓ ਜੀ। ਔਰ ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ, ਇੱਕ ਨਵੀਂ ਰੈਸਪੀ ਲੈ ਕੇ ਆਵਾਂਗੇ। ਪਰਮਾਤਮਾ ਸਭ ਦਾ ਭਲਾ ਕਰੇ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ।